ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੀ ਜਿੰਦ ਵਾਰ ਕੇ ਗੁਰਸਿੱਖੀ ਦੀ ਲਾਜ ਰੱਖੀ। ਸਾਧ ਸੰਗਤ ਜੀ, ਅਜਿਹੇ ਸ਼ਹੀਦਾਂ ਤੇ ਦਰ ਤੇ ਕੀਤੀ ਸੇਵਾ, ਕੀਤਾ ਸਿਮਰਨ, ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇਤਿਹਾਸ ਸਾਨੂੰ ਦੱਸਦਾ ਹੈ ਕਿ ਜਿਹੜੇ ਕੰਮ ਸਾਲਾਂ ਤੋਂ ਨਹੀਂ ਬਣਦੇ, ਜਿਨ੍ਹਾਂ ਉੱਤੇ ਤਾਲੇ ਲੱਗ ਜਾਂਦੇ ਨੇ, ਉਹ ਵੀ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ ਤੁਰੰਤ ਬਣ ਜਾਂਦੇ ਨੇ। ਗੁਰੂ ਸਾਹਿਬ ਦੀ ਬਾਣੀ ਆਪ ਕਹਿੰਦੀ ਹੈ, ਤਿੰਨੇ ਤਾਪ ਨਿਵਾਰ ਹਾਰਾ, ਦੁਖ ਹੰਤਾ ਸੁਖ ਰਾਸ। ਬਾਣੀ ਪੜ੍ਹ ਕੇ, ਸਿਮਰਨ ਕਰਕੇ ਤੇ ਨਿਮਰਤਾ ਨਾਲ ਅਰਦਾਸ ਕਰਕੇ ਬੇਅੰਤ ਅਸਰ ਹੁੰਦਾ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਆ ਕਰੋ ਜੀ। ਪਿਆਰੀ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਭੈਣ ਜੀ ਦੀ ਵਾਰਤਾ ਹੈ। ਉਹ ਦੱਸਦੀ ਹੈ ਕਿ ਜਦੋਂ ਉਹ ਕੁਆਰੀ ਸੀ, ਬਾਣੀ ਪੜ੍ਹਦੀ ਸੀ, ਤਾਂ ਜੋ ਵੀ ਕੰਮ ਸੋਚਦੀ ਸੀ ਉਹ ਸਿਰੇ ਚੜ੍ਹ ਜਾਂਦਾ ਸੀ। ਉਸ ਨੂੰ ਲੱਗਦਾ ਸੀ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਰਹੇ ਨੇ। ਪਰ ਜਦੋਂ ਵਿਆਹ ਹੋਇਆ, ਕੁਝ ਮਹੀਨਿਆਂ ਬਾਅਦ ਉਸ ਦੀ ਸਿਹਤ ਬਹੁਤ ਖਰਾਬ ਹੋਣ ਲੱਗ ਪਈ। ਕਦੇ ਕੁਝ ਬਿਮਾਰੀ, ਕਦੇ ਕੋਈ ਰੋਗ, ਪਰ ਡਾਕਟਰਾਂ ਨੂੰ ਵੀ ਕੁਝ ਪਤਾ ਨਾ ਲੱਗ ਸਕਿਆ। ਇਸ ਦੇ ਨਾਲ ਹੀ ਜਿਹੜੀ ਫਾਈਲ ਬਾਹਰ ਜਾਣ ਲਈ ਉਸਨੇ ਲਗਾਈ ਸੀ, ਉਹ ਹਰ ਵਾਰੀ ਅਟਕ ਜਾਂਦੀ। ਬੈਂਡ ਵੀ ਵਧੀਆ ਆਏ ਸੀ, ਪਰ ਕਦੇ ਦੋ ਮਹੀਨੇ ਕੋਈ ਸੁਨੇਹਾ ਨਹੀਂ ਆਉਂਦਾ, ਕਦੇ ਫਾਈਲ ਰਿਜੈਕਟ ਹੋ ਜਾਂਦੀ। ਇਸ ਕਰਕੇ ਘਰ ਵਿੱਚ ਲੜਾਈ ਝਗੜੇ ਵਧਣ ਲੱਗ ਪਏ। ਭੈਣ ਜੀ ਕਹਿੰਦੀ ਕਿ ਵਿਆਹ ਤੋਂ ਪਹਿਲਾਂ ਸਭ ਕੁਝ ਪਿਆਰ ਮੁਹੱਬਤ ਨਾਲ ਸੀ, ਪਰ ਵਿਆਹ ਤੋਂ ਬਾਅਦ ਘਰ ਵਿੱਚ ਲੜਾਈਆਂ ਵਧਣ ਲੱਗ ਪਈਆਂ। ਉਹ ਕਹਿੰਦੀ ਹੈ ਕਿ ਮੈਂ ਪਾਠ ਤਾਂ ਕਰਦੀ ਸੀ, ਪਰ ਅੰਦਰੋਂ ਇਹ ਸੋਚ ਆਉਂਦੀ ਸੀ ਕਿ ਬਾਬਾ ਜੀ ਮੇਰੀ ਸੁਣਦੇ ਕਿਉਂ ਨਹੀਂ। ਕਈ ਵਾਰ ਪੰਡਤਾਂ ਦੇ ਕੋਲ ਵੀ ਗਈ ਤੇ ਉਹਨਾਂ ਨੇ ਕਿਹਾ ਕਿ ਤੇਰੇ ਗ੍ਰਹਿ ਨਛੱਤਰ ਜਿਹੜੇ ਨੇ ਉਹ ਖਰਾਬ ਨੇ, ਤੂੰ ਆਹ ਵਾਲਾ ਮੋਤੀ ਧਾਰਨ ਕਰ ਲੈ। ਪਰ ਉਸ ਨਾਲ ਵੀ ਉਸ ਨੂੰ ਕੋਈ ਫਰਕ ਨਾ ਪਿਆ, ਹਾਲਾਤ ਹੋਰ ਵਿਗੜ ਗਏ। ਫਿਰ ਭੈਣ ਜੀ ਕਹਿੰਦੀ ਕਿ ਇੱਕ ਦਿਨ ਸੋਚਿਆ ਕਿ ਹੁਣ ਮੈਂ ਆਪਣੀ ਬਾਣੀ ਪੜ੍ਹਨੀ ਹੈ। ਸਵੇਰੇ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਜਾਪ ਕਰਨੇ ਸ਼ੁਰੂ ਕਰ ਦਿੱਤੇ। ਕੁਝ ਸਮੇਂ ਵਿੱਚ ਕਹਿੰਦੀ ਕਿ ਮੇਰੀ ਸਿਹਤ ਠੀਕ ਹੋਣੀ ਸ਼ੁਰੂ ਹੋ ਗਈ, ਸਰੀਰ ਦੇ ਵਿੱਚ ਜੋ ਕਮਜ਼ੋਰੀ ਸੀ ਉਹ ਦੂਰ ਹੋਣੀ ਸ਼ੁਰੂ ਹੋ ਗਈ, ਪਰ ਫਾਈਲ ਵਾਲਾ ਕੰਮ ਫਿਰ ਵੀ ਨਹੀਂ ਬਣ ਰਿਹਾ ਸੀ। ਉਸ ਨੇ ਫਿਰ chaupai Sahib ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ।
ਨਾਲ ਹੀ ਗੁਰੂ ਘਰ ਦੇ ਵਿੱਚ ਸੇਵਾ ਕਰਨੀ, ਝਾੜੂ ਬਰਤਨਾਂ ਦੀ ਸੇਵਾ, ਜੁੱਤਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਾਧ ਸੰਗਤ ਸਾਧ ਸੰਗਤ ਜੀ, ਸੇਵਾ ਦੀ ਮਹਾਨਤਾ ਬਹੁਤ ਵੱਡੀ ਹੈ। ਜਿਹੜਾ ਗੁਰਦੁਆਰੇ ਵਿੱਚ ਝਾੜੂ ਦਿੰਦਾ ਹੈ, ਉਹ ਅਸਲ ਦੇ ਵਿੱਚ ਆਪਣਾ ਰਸਤਾ ਸਾਫ਼ ਕਰਦਾ ਹੈ। ਭੈਣ ਕਹਿੰਦੀ ਕਿ ਜਦੋਂ ਮੈਂ chaupai Sahib ਪੜ੍ਹਨੀ ਸ਼ੁਰੂ ਕਰ ਦਿੱਤੀ, ਜੋਤ ਲਗਾਉਣੀ ਸ਼ੁਰੂ ਕੀਤੀ, ਤਾਂ ਘਰ ਕਿ ਘਰ ਵਿੱਚ ਅਜਿਹੇ ਅਨੋਖੇ ਅਨੁਭਵ ਹੋਣ ਲੱਗ ਪਏ। ਕਈ ਵਾਰ ਲੱਗਦਾ ਸੀ ਕਿ ਜਿਵੇਂ ਕੋਈ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ। ਪਹਿਲਾਂ ਮੈਂ ਡਰਦੀ ਸੀ, ਪਰ ਫਿਰ ਮੇਰਾ ਮਨ ਦਲੇਰ ਹੋ ਗਿਆ। ਉਸਦੇ ਮਾਤਾ ਪਿਤਾ ਨੇ ਕਿਹਾ ਕਿ ਤੂੰ sukhmani sahib ਦੇ ਪਾਠ ਕਰ, ਅਰਦਾਸ ਕਰ। ਫਿਰ ਉਹ ਇੱਕ ਸੰਤ ਮਹਾਤਮਾ ਕੋਲ ਗਈ। ਉਹਨਾਂ ਨੇ ਵੀ ਕਿਹਾ ਕਿ ਤੇਰੇ ਵਿਆਹ ਦੇ ਸਮੇਂ ਕਿਸੇ ਨੇ ਰੁਕਾਵਟ ਪਾਈ ਸੀ, ਇਸ ਲਈ ਤੇਰੇ ਕੰਮ ਨਹੀਂ ਬਣ ਰਹੇ, ਪਰ ਹੁਣ ਤੂੰ ਸਵੇਰੇ chaupai Sahib ਪੜ੍ਹਿਆ ਕਰ ਤੇ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਿਆ ਕਰ। ਸਾਧ ਸੰਗਤ ਜੀ, ਭੈਣ ਨੇ ਦਿਲੋਂ ਅਰਦਾਸ ਕੀਤੀ। ਉਹ ਕਹਿੰਦੀ, ਮੈਂ ਜੋਤ ਲਗਾ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਹੇ ਪਰਮਾਤਮਾ, ਹੇ ਬਾਬਾ ਜੀ, ਬਾਬਾ ਦੀਪ ਸਿੰਘ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਵੀਜ਼ਾ ਲਗਵਾ ਦਿਓ, ਮੇਰੇ ਤੇ ਮੇਰੇ ਪਰਿਵਾਰ ਤੇ ਮਿਹਰ ਕਰੋ। ਸੰਗਤ ਜੀ, ਚਮਤਕਾਰ ਦੇਖੋ, ਜਿਸ ਦਿਨ ਉਸਦੇ ਭਰਾ ਦਾ ਵੀਜ਼ਾ ਆਇਆ ਸੀ, ਉਸੇ ਦਿਨ ਉਸੇ ਵੇਲੇ ਉਸਦਾ ਆਪਣਾ ਵੀ ਵੀਜ਼ਾ ਆ ਗਿਆ। ਉਹ ਕਹਿੰਦੀ ਕਿ ਮੇਰੀਆਂ ਅੱਖਾਂ 'ਚੋਂ ਹੰਝੂ ਨਿਕਲ ਗਏ। ਮੈਂ ਬਾਬਾ ਜੀ ਦਾ ਸ਼ੁਕਰ ਕੀਤਾ ਤੇ ਮੇਰੇ ਸਾਰੇ ਕਾਰਜ ਸਿੱਧ ਹੋ ਗਏ। ਨਾ ਸਿਰਫ ਵੀਜ਼ਾ ਲੱਗਾ, ਸਗੋਂ ਜਦੋਂ ਟਿਕਟ ਲਈ ਪੈਸੇ ਨਹੀਂ ਸਨ, ਉਹ ਵੀ ਕਰਾਮਾਤੀ ਤਰੀਕੇ ਨਾਲ ਆ ਗਏ। ਉਸਦਾ ਕੋਰਸ ਵੀ ਬਦਲ ਗਿਆ ਤੇ ਉਸਦਾ ਤੇ ਉਸਦਾ ਕਾਲਜ ਉਸ ਥਾਂ 'ਤੇ ਬਣ ਗਿਆ ਜਿੱਥੇ ਉਸਦਾ ਭਰਾ ਸੀ। ਸਭ ਕੁਝ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਿਹਰ ਨਾਲ ਬਣ ਗਿਆ। ਭੈਣ ਕਹਿੰਦੀ ਕਿ ਮੈਨੂੰ ਇੱਕ ਵਾਰ ਸੁਪਨਾ ਆਇਆ, ਜਿਸ ਵਿੱਚ ਮੈਂ ਬਾਬਾ ਜੀ ਦੇ ਘੋੜੇ 'ਤੇ ਦਰਸ਼ਨ ਕੀਤੇ। ਉਸ ਦਿਨ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਸ਼ਹੀਦ ਸਿੰਘ ਸੱਚਮੁੱਚ ਅੱਜ ਵੀ ਸਾਡੇ ਨਾਲ ਨੇ, ਸਾਡੇ ਦੁੱਖਾਂ ਨੂੰ ਦੂਰ ਕਰਦੇ ਨੇ। ਸੰਗਤ ਜੀ, ਇਹ ਸਾਰੀ ਖੇਡ ਭਰੋਸੇ ਦੀ ਹੈ। ਜਿਹੜਾ ਗੁਰੂ ਸਾਹਿਬ ਤੇ ਸ਼ਹੀਦਾਂ ਤੇ ਪੂਰਾ ਭਰੋਸਾ ਕਰਦਾ ਹੈ, ਉਸ ਦੇ ਕਾਰਜ ਸਿੱਧ ਹੋ ਜਾਂਦੇ ਨੇ। ਪਰ ਇੱਕ ਗੱਲ ਯਾਦ ਰੱਖਣੀ, ਜਦੋਂ ਸ਼ਹੀਦ ਸਿੰਘ ਕੋਲੋਂ ਕੁਝ ਮੰਗੇ, ਉਹਨਾਂ ਦੀਆਂ ਬਰਕਤਾਂ ਲਵੋ, ਤਾਂ ਕਦੇ ਉਹਨਾਂ ਨੂੰ ਵਿਸਾਰਨਾ ਨਹੀਂ, ਹਰ ਵੇਲੇ ਯਾਦ ਕਰਦੇ ਰਹੋ। ਧੰਨ ਧੰਨ ਸ਼ਹੀਦ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਸਾਨੂੰ ਵੀ ਇਸ ਵੀਡੀਓ ਤੋਂ ਸਿੱਖਿਆ ਇਹ ਲੈਣੀ ਚਾਹੀਦੀ ਹੈ, ਜੇ ਸਾਡੀ ਅਰਦਾਸ ਸੁਣੀ ਨਹੀਂ ਜਾ ਰਹੀ ਤਾਂ ਸ਼ਾਇਦ ਸਾਡੇ ਅੰਦਰ ਕੋਈ ਕਮੀ ਹੈ। ਨਿਮਰਤਾ ਦੇ ਨਾਲ, ਭਰੋਸੇ ਦੇ ਨਾਲ, ਪੂਰੇ ਯਕੀਨ ਦੇ ਨਾਲ ਅਰਦਾਸ ਕਰੋ, ਫਿਰ ਦੇਖਿਓ ਕਿਵੇਂ ਸ਼ਹੀਦ ਸਿੰਘ ਸਾਡੇ ਦੁੱਖ ਕੱਟ ਦੇਣਗੇ ਤੇ ਸੁੱਖ ਸਾਨੂੰ ਦੇਣਗੇ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।